ਸੂਬੇ ਦੇ ਵਿੱਚ ਹੋਣ ਜਾ ਰਹੀਆਂ ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਚਾਰੇ ਪਾਸੇ ਸਰਗਰਮੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ, ਪਰ ਫਰੀਦਕੋਟ ਦੇ ਪਿੰਡ ਬਹਿਬਲ ਦੇ ਵਿੱਚ ਇੱਕ ਅਨੋਖੀ ਹੀ ਚੀਜ਼ ਦੇਖਣ ਨੂੰ ਮਿਲੀ ਹੈ, ਜਿੱਥੇ sarpanch ਅਤੇ ਮੈਂਬਰ ਪੰਚਾਇਤ ਦੇ ਅਹੁਦੇ ਲਈ ਇੱਕ ਵੀ ਵਿਅਕਤੀ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਨਹੀਂ ਕੀਤਾ ਗਿਆ। ਜ਼ਿਕਰਯੋਗ ਹੈ ਕਿ ਪੰਚਾਇਤੀ ਚੋਣਾਂ ਲਈ ਨਾਮਜ਼ਦਗੀ ਪੱਤਰ ਦਾਖਲ ਹੋਣ ਦੀ ਪ੍ਰਕਿਰਿਆ ਹੁਣ ਪੂਰੀ ਹੋ ਚੁੱਕੀ ਹੈ, ਜਿਸ ਤੋਂ ਬਾਅਦ ਸੂਚੀਆਂ ਜਾਰੀ ਕੀਤੀਆਂ ਜਾ ਰਹੀਆਂ ਨੇ। ਇਸੇ ਸੂਚੀ ਦੇ ਵਿੱਚ ਇਹ ਪਤਾ ਲੱਗਿਆ ਹੈ ਕਿ ਫਰੀਦਕੋਟ ਦੇ ਪਿੰਡ ਬਹਿਬਲ ਦੇ ਵਿੱਚ ਕਿਸੇ ਵੀ ਵਿਅਕਤੀ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਨਹੀਂ ਕੀਤਾ ਗਿਆ। ਇਹ ਆਖਿਆ ਜਾ ਰਿਹਾ ਹੈ ਕਿ ਇਸੇ ਪਿੰਡ ਦੇ ਰਹਿਣ ਵਾਲੇ ਗੈਂਗਸਟਰ ਸਿੰਮਾ ਬਹਿਬਲ ਵੱਲੋਂ ਆਪਣੇ ਪਿਤਾ ਨੂੰ sarpanch ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਉਸ ਦੇ ਡਰ ਵਜੋਂ ਹੀ ਕਿਸੇ ਹੋਰ ਵੱਲੋਂ ਨਾਮਜ਼ਦਗੀ ਪੱਤਰ ਨਹੀਂ ਭਰਿਆ ਗਿਆ। ਹਾਲਾਂਕਿ ਇਸ ਗੱਲ ਦੀ ਕੋਈ ਵੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਕਿ ਉਹਨਾਂ ਵੱਲੋਂ ਆਪਣੇ ਪੱਧਰ ਤੇ ਸਾਰੀ ਸੁਰੱਖਿਆ ਦਾ ਪ੍ਰਬੰਧ ਕੀਤਾ ਗਿਆ ਸੀ, ਤਾਂ ਜੋ ਨਾਮਜ਼ਦਗੀ ਭਰਨ ਵਾਲੇ ਦਿਨ ਕੋਈ ਵੀ ਵਿਅਕਤੀ ਬਿਨਾਂ ਕਿਸੇ ਡਰ ਤੋਂ ਨਾਮਜ਼ਦਗੀ ਪੱਤਰ ਦਾਖਲ ਕਰ ਸਕੇ ਅਤੇ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ। ਐਸਪੀ ਬਲਜੀਤ ਸਿੰਘ ਵੱਲੋਂ ਆਖਿਆ ਗਿਆ ਕਿ ਕਿਸੇ ਵੀ ਵਿਅਕਤੀ ਵੱਲੋਂ ਪੱਤਰ ਦਾਖਲ ਕਿਉਂ ਨਹੀਂ ਕੀਤਾ ਗਿਆ, ਇਸ ਸੰਬੰਧੀ ਸਿਵਲ ਪ੍ਰਸ਼ਾਸਨ ਹੀ ਜਾਣਕਾਰੀ ਦੇ ਸਕਦਾ ਹੈ। ਉਹਨਾਂ ਵੱਲੋਂ ਇਹ ਜ਼ਰੂਰ ਦੱਸਿਆ ਗਿਆ ਕਿ ਕੁਝ ਦਿਨ ਪਹਿਲਾਂ ਸਿੰਮਾ ਬਹਿਬਲ, ਜੋ ਆਪਣੇ ਪਿਤਾ ਨੂੰ ਪਿੰਡ ਦਾ sarpanch ਬਣਾਉਣਾ ਚਾਹੁੰਦਾ ਸੀ, ਉਸਨੇ ਆਪਣੇ ਘਰ ਦੇ ਵਿੱਚ ਇਕੱਠ ਵੀ ਕੀਤਾ ਸੀ, ਪਰ ਜਦ ਪੁਲਿਸ ਨੂੰ ਇਸ ਬਾਰੇ ਜਾਣਕਾਰੀ ਮਿਲੀ ਅਤੇ ਇਹ ਅੰਦਾਜ਼ਾ ਲਗਾਇਆ ਗਿਆ ਕਿ ਕੁਝ ਨਾ ਕੁਝ ਗਲਤ ਹੋ ਸਕਦਾ ਹੈ, ਤਾਂ ਪੁਲਿਸ ਵੱਲੋਂ ਮੌਕੇ ਤੇ ਪਹੁੰਚਿਆ ਗਿਆ। ਹਾਲਾਂਕਿ ਉਸ ਮੌਕੇ ਤੇ ਸਿੰਮਾ ਬਹਿਬਲ ਅਤੇ ਉਸਦੇ ਪਿਤਾ ਮੌਕੇ ਤੋਂ ਹੀ ਫਰਾਰ ਹੋ ਗਏ। ਪੁਲਿਸ ਦਾ ਕਹਿਣਾ ਹੈ ਕਿ ਇਸ ਤੋਂ ਬਾਅਦ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਜ਼ਰੂਰ ਬਣ ਗਿਆ ਸੀ, ਪਰ ਕੀ ਇਸ ਵਜ੍ਹਾ ਕਰਕੇ ਜਾਂ ਕਿਸੇ ਹੋਰ ਕਾਰਨ ਕਰਕੇ ਨਾਮਜ਼ਦਗੀ ਪੱਤਰ ਦਾਖਲ ਨਹੀਂ ਹੋਏ, ਇਹ ਸਪਸ਼ਟ ਤੌਰ ਤੇ ਆਖਿਆ ਨਹੀਂ ਜਾ ਸਕਦਾ।
ਕੀ ਮਾਮਲਾ?
ਹਾਂਜੀ, ਉਸ ਦਿਨ ਅਸੀਂ ਦੇਖਣ ਪਰ ਸਾਡੀ ਉੱਥੇ ਸਿਕਿਉਰਿਟੀ ਵੱਲੋਂ ਸਾਡੇ ਤੇ ਸਾਰੇ ਅਸੀਂ ਸਿਕਿਉਰਿਟੀ ਲੱਗੀ ਸੀ, ਸਾਡਾ ਚੌਂਕੀ ਇੰਚਾਰਜ ਬਰਗਾੜੀ ਉੱਥੇ ਲੱਗਾ ਸੀ, ਸਾਰਾ ਪ੍ਰਬੰਧ ਸੀ। ਬਾਕੀ ਇਹ ਨੋਮੀਨੇਸ਼ਨ ਹੋਈ ਜਾਂ ਨਹੀਂ ਹੋਣੀ, ਇਹ ਤਾਂ ਸਿਵਲ ਪ੍ਰਸ਼ਾਸਨ ਦਾ ਦੱਸ ਸਕਦਾ ਜੀ ਕੀ ਕਾਰਨ ਹੋਇਆ।
ਸਰ, ਕੁਝ ਦਿਨ ਪਹਿਲਾਂ ਉੱਥੇ ਕੋਈ ਗੈਂਗਸਟਰ ਦੇ ਖਿਲਾਫ ਮਾਮਲਾ ਵੀ ਦਰਜ ਹੋਇਆ ਸੀ।
ਹਾਂਜੀ,
ਇਸ ਮਾਮਲੇ ਵਿੱਚ ਉਹਨੂੰ ਨਾਮਜ਼ਦ, ਹਾਲਾਂਕਿ ਫਰਾਰ ਦੱਸਿਆ ਜਾ ਰਿਹਾ। ਕੀ ਹੋ ਸਕਦਾ ਕਿ ਉਸ ਦੀ ਦਹਿਸ਼ਤ ਦੇ ਚੱਲਦੇ ਹੀ ਜਿਹੜਾ ਹੈ?
ਇਹਦੇ ਵਿੱਚ ਇਹ ਨਹੀਂ ਦੱਸ ਸਕਦੇ ਵੀ ਉਹਦੀ ਦਹਿਸ਼ਤ ਕਰਕੇ ਹੋ- ਹੋਇਆ ਵਾ, ਉਹ ਤੇ ਅਲੱਗ ਪਰਚਾ ਹੋਇਆ ਵਾ। ਹਾਂਜੀ, ਉਹ ਸੋਮਾ ਸੋਮਾ ਉੱਥੇ ਦਾ ਹੈਗਾ ਬਹਿਬਲ ਕਲਾਂ ਦਾ, ਤੇ ਉਹ ਆਪਣੇ ਘਰੇ ਕਾਫੀ ਬੰਦੇ ਲੈ ਕੇ ਇਕੱਠੇ ਹੋਇਆ ਸੀ ਵੀ ਆਪਣੇ ਪਿਓ ਨੂੰ sarpanch ਬਣਾਉਣਾ ਵਾ। ਇਸ ਕਰਕੇ ਉਹ ਦੂਜੇ ਪਿੰਡ ਵਾਲਿਆਂ ਨਾਲ ਉਹਦੀ ਮਤਲਬ ਆਪਸ ਵਿੱਚ ਰੰਜਿਸ਼ ਹੋ ਗਈ ਸੀ। ਤੇ ਉਹਦੇ ਬਾਅਦ ਚ ਸਾਡੇ ਪੁਲਿਸ ਵਾਲਿਆਂ ਨੂੰ ਜਦੋਂ ਸਾਡੇ ਮੁਲਾਜ਼ਮਾਂ ਨੂੰ ਪਤਾ ਲੱਗਾ, ਤਾਂ ਉਹ ਮੁਲਾਜ਼ਮਾਂ ਨਾਲ ਵੀ ਉਹਦੀ ਖਹਿਬਾਜ਼ੀ ਹੋ ਗਈ ਆਪਸ ਵਿੱਚ, ਤੇ ਉੱਥੋਂ ਕਾਫੀ ਇੱਕ ਦੂਜੇ ਨਾਲ ਬੋਲੀ ਬੋਲਚਾਲ ਹੋ ਗਿਆ। ਤੇ ਉਦੋਂ ਜਦੋਂ ਮੁਲਾਜ਼ਮਾਂ ਨੂੰ ਰਾਉਂਡ ਅਪ ਕਰਨ ਲੱਗੇ ਤਾਂ ਉੱਥੋਂ ਦੌੜ ਗਿਆ। ਫਿਰ ਵੀ ਸਾਡੇ ਕੋਲ ਉਹਦੇ ਕੋਲ ਹਥਿਆਰ ਬਰਾਮਦ ਹੋਈ, ਇੱਕ ਗੰਨ ਹੋਈ ਆ, ਵੀਹ ਪੱਚੀ ਕਾਰਤੂਸ ਹੋਏ ਆ ਬਰਾਮਦ। ਹਾਂਜੀ, ਦੋ ਗੱਡੀਆਂ ਬਰਾਮਦ ਹੋਈਆਂ ਉਹਦੇ ਤੋਂ ਤੇ ਉੱਤੇ ਪਰਚਾ ਨੰਬਰ ਉਨਾਸੀ ਰਜਿਸਟਰਡ ਹੋਇਆ ਉੱਥੇ। ਹਾਂਜੀ।
ਸਰ, ਲੱਗਦਾ ਨਹੀਂ ਦਹਿਸ਼ਤ ਦਾ ਮਾਹੌਲ ਬਣ ਗਿਆ, ਕਿਉਂਕਿ ਕੋਈ ਨੇ ਫਾਰਮ ਨਹੀਂ ਭਰੇ? ਆਪਣੇ ਪੁਲਿਸ ਕਹਿ ਰਹੀ ਹੈ ਵੀ ਸਿਕਿਉਰਿਟੀ ਲੱਗੀ ਹੋਈ ਸੀ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਲੋਕਾਂ 'ਚ ਇਸ ਦਾ ਡਰ ਹੈ ਕਿ ਫਾਰਮ ਨਹੀਂ ਭਰਦੇ ਪਏ ਗੈਂਗਸਟਰ ਦੇ ਕਾਰਨ।
ਇਹ ਤਾਂ ਹੁਣ ਸਾਰੇ ਪਿੰਡ ਦੀ ਆਪਸ ਵਿੱਚ ਰੰਜਿਸ਼ ਸੀ, ਉਹ ਸਾਰਿਆਂ ਦਾ ਧਿਆਨ ਉੱਧਰ ਡਿਵਾਈਟ ਹੋ ਡਿਵਰਟ ਹੋ ਗਿਆ ਜਾਂ ਨਹੀਂ ਹੋਇਆ, ਇਸ ਬਾਰੇ ਕੋਈ ਅਸੀਂ ਕਹਿ ਨਹੀਂ ਸਕਦੇ। ਹਾਂਜੀ, ਪਰ ਉਹਦੀ ਦਹਿਸ਼ਤ ਜ਼ਰੂਰ ਸੀ ਉੱਥੇ। ਇਹ ਪੁਲਿਸ ਵੱਲੋਂ ਤਾਂ ਪੂਰਾ ਸੀ ਪ੍ਰਬੰਧ, ਪੁਲਿਸ ਨੇ ਹੀ ਉੱਤੇ ਪਰਚਾ ਕੀਤਾ, ਫੜਿਆ ਸਭ ਰਾਉਂਡ ਅਪ ਕਰ ਲਿਆ, ਪਰਚਾ ਦੇ ਦਿੱਤਾ ਪੁਲਿਸ ਨੇ। ਪੁਲਿਸ ਜੋ ਇਹ ਕਰ ਸਕਦੀ, ਬਾਕੀ ਜਿਹੜੇ ਨੋਮੀਨੇਸ਼ਨ ਨਹੀਂ ਹੋਈ, ਉਹ ਉਹਦੇ ਵਿੱਚ ਕੀ ਕਾਰਨ ਹੋਰ ਵੀ ਹੋ ਸਕਦੇ, ਉਹ ਸਿਵਲ ਪ੍ਰਸ਼ਾਸਨ ਦੱਸ ਸਕਦਾ।